ਸਤਿ ਸ੍ਰੀ ਅਕਾਲ ਦੋਸਤੋ, ਜਿੱਥੇ ਜਿੱਥੇ ਮੈਨੂੰ ਵੇਖ ਰਹੇ ਦੇਸ਼ ਵਿਦੇਸ਼ 'ਚ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਮੇਰਾ ਚੈਨਲ ਝੰਗ ਦੀ ਰਾਹ ਤੇ ਤੁਹਾਡਾ ਸਵਾਗਤ ਆ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਔਰ ਨਿੱਘੀ ਨਿੱਘੀ ਕੋਸੀ ਜਿਹੀ ਧੁੱਪ 'ਚ ਬੈਠਾ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਇੱਕ ਰਾਬਤਾ ਹੀ ਕੀਤਾ ਜਾਵੇ, ਕੋਈ ਗੱਲਬਾਤ ਹੀ ਕਰੀਏ। ਨਿਦਾ ਫਾਜ਼ਲੀ ਹੋਣਾਂ ਦਾ ਇੱਕ ਸ਼ੇਰ ਆ, "Hoshe valon ko khabar kya, bêkhudi kya cheez hai, ishq kijiye janiye zindagi kya cheez hai." ਤੇ ਕਿਉਂਕਿ ਮੈਂ ਪੰਜਾਬੀ ਦਾ ਸ਼ਾਇਰ ਹਾਂ ਤੇ ਕਵਿਤਾ ਮੇਰਾ ਪਹਿਲਾ ਸ਼ੌਂਕ ਆ ਤੇ ਕਵਿਤਾ ਮੈਨੂੰ ਚੰਗੀ ਵੀ ਲੱਗਦੀ ਹੈ, ਕਵਿਤਾ ਮੇਰੇ ਅੰਗ ਸੰਗ ਰਹਿੰਦੀ ਆ। ਔਰ ਜਦੋਂ ਬਹੁਤ ਕਦੀ ਉਦਾਸ ਹੋਵਾਂ ਤੇ ਦਿਲ ਬੇਚੈਨ ਹੋਵੇ ਜਾਂ ਦਿਲ ਲੱਗਦਾ ਨਾ ਹੋਵੇ, ਕੋਈ ਪਰੇਸ਼ਾਨੀ ਹੋਵੇ, ਤੇ ਮੇਰੀ ਕਵਿਤਾ ਹੀ ਆ ਜਿਹੜੀ ਕਿਸੇ ਤਿਤਲੀ ਵਾਂਗੂੰ ਮੇਰੀ ਉਂਗਲਾਂ ਤੇ ਆ ਕੇ ਬਹਿ ਜਾਂਦੀ ਆ ਔਰ ਮੇਰੇ ਹੱਥਾਂ ਦੀ ਹਰਕਤ ਬਣ ਜਾਂਦੀ ਹੈ ਔਰ ਮੇਰੇ ਜ਼ਿਹਨ 'ਚ ਇੱਕ ਖੁਸ਼ਬੂ ਬਣ ਕੇ ਰਚ ਜਾਂਦੀ ਹੈ ਔਰ ਮੈਂ ਕਵਿਤਾ 'ਚ ਉਤਰ ਜਾਂਦਾ। ਔਰ ਬਹੁਤਾ ਕਰਕੇ ਮੈਂ ਉਹ ਸ਼ਾਇਰ ਨਹੀਂ ਗਾ ਕਿ ਜਿਹੜਾ ਮੈਂ ਹਰ ਕਿਸੇ ਨੂੰ ਆਪਣੀ ਕਵਿਤਾ ਸੁਣਾਉਣ ਲੱਗ ਜਾਂ, ਕਿਉਂਕਿ ਕਵਿਤਾ ਜਿੰਨਾ ਚਿਰ ਦਿਲ 'ਚ ਨਹੀਂ ਉਤਰਦੀ, ਇਹ ਕਿਸੇ 'ਚ ਘਰ ਨਹੀਂ ਕਰਦੀ। ਫਿਰ ਉੱਪਰੋਂ ਦੀ ਲੰਘੀ ਕਵਿਤਾ ਗੋਲੀ ਵਾਂਗੂੰ ਹੀ ਹੁੰਦੀ ਆ। ਇਹ ਕਿਸੇ ਦਾ ਸਵਾਰਦੀ ਕੁਝ ਨਹੀਂ, ਪਰ ਕਈ ਵਾਰੀ ਸਾਹਮਣੇ ਬੰਦੇ ਨੂੰ ਕਵਿਤਾ ਦੀ ਸਮਝ ਨਹੀਂ ਹੁੰਦੀ ਜਾਂ ਉਹ ਸਮਝਣਾ ਨਹੀਂ ਚਾਹੁੰਦਾ ਜਾਂ ਉਹਦਾ ਕਿਤੇ ਧਿਆਨ ਹੋਰ ਹੁੰਦਾ ਔਰ ਅਸੀਂ ਜ਼ਬਰਦਸਤੀ ਸ਼ਾਇਰ ਕਵਿਤਾ ਕਰਨ ਲੱਗ ਜਾਈਏ ਤੇ ਕੰਮ ਔਖਾ ਹੋ ਜਾਂਦਾ। ਔਰ ਮੇਰਾ ਇਹ ਚੈਨਲ ਜਿਹੜਾ ਵਾ, ਇਹ ਮੇਰੀ ਕੋਸ਼ਿਸ਼ ਇਹੋ ਹੀ ਹੁੰਦੀ ਆ ਕਿ ਇਹਦੇ ਥਰੂ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚੇ ਔਰ ਆਪਾਂ ਜਿੱਥੇ ਵੀ ਦੇਸ਼ ਵਿਦੇਸ਼ 'ਚ ਬੈਠੇ ਇੱਕ ਦੂਜੇ ਨੂੰ ਵੇਖ ਸਕੀਏ, ਜਾਣ ਸਕੀਏ, ਕੋਈ ਗੱਲਾਂ ਕਰ ਸਕੀਏ। ਤੇ ਕਿਉਂਕਿ ਜ਼ਿੰਦਗੀ ਬਹੁਤ ਛੋਟੀ ਆ, ਜੇ ਬ੍ਰਹਿਮੰਡ ਦੇ ਆਕਾਰ ਵਿਸਥਾਰ ਦੇ ਹਿਸਾਬ ਨਾਲ ਵੇਖਿਆ ਜਾਵੇ ਤੇ ਇਹ ਧਰਤੀ ਤੇ ਰੇਤ ਦੇ ਕਣ ਤੋਂ ਵੀ ਬਹੁਤ ਛੋਟੀ ਆ, ਕੋਈ ਅਹਿਮੀਅਤ ਨਹੀਂ ਰੱਖਦੀ। ਰੇਤ ਦੇ ਕਣ ਦੀ ਵੀ ਅਹਿਮੀਅਤ ਹੈਗੀ ਆ, ਪਰ ਇਹਦੀ ਨਹੀਂ ਹੈਗੀ। ਸਾਡੀ ਜਿਹੜੀ ਗੈਲੈਕਸੀ ਆ, ਇਹਦੇ ਵਿੱਚ ਹੀ ਕਹਿੰਦੇ ਆ ਵੀ 40 ਲੱਖ ਤੋਂ ਜ਼ਿਆਦਾ ਸੂਰਜ ਹੁਣ ਤੱਕ ਖੋਜੇ ਗਏ ਆ। ਤੇ ਜੇ ਉਹਨਾਂ ਸੂਰਜਾਂ ਦਾ ਪਰਿਵਾਰ ਹੋਊਗਾ ਤੇ ਧਰਤੀ ਹੋਰ ਪਰੇ, ਹੋਰ, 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 ਗੁਰੂ ਨਾਨਕ ਸਾਹਿਬ ਕਹਿੰਦੇ ਆ, ਇਹਦਾ ਤੇ ਕੋਈ ਆਦਿ ਅੰਤ ਹੀ ਨਹੀਂ ਹੈਗਾ। ਸਾਨੂੰ ਮਾਣ ਕਿਸ ਚੀਜ਼ ਦਾ? ਸਾਡੇ ਗਿਲੇ, ਸਾਡੇ ਸ਼ਿਕਵੇ, ਸਾਡੇ ਰੋਸੇ, ਸਾਡੀਆਂ ਜਾਇਦਾਦਾਂ ਦੇ ਝਗੜੇ, ਸਾਡੇ ਘਰਾਂ ਦੇ ਪੁਆੜੇ, ਇਹ ਬਹੁਤ ਲੰਮੇ ਹੋ ਜਾਂਦੇ ਆ ਤੇ ਜ਼ਿੰਦਗੀ ਇੰਨੀ ਲੰਮੀ ਨਹੀਂ ਹੈਗੀ, ਜ਼ਿੰਦਗੀ ਬਹੁਤ ਛੋਟੀ ਆ। ਇੱਕ ਉਹ ਛੋਟੀ ਜਿਹੀ ਭੰਬੀਰੀ ਜਿਹੀ ਆ ਜਿਹੜੀ ਅਸੀਂ ਨਿੱਕੇ ਹੁੰਦਿਆਂ ਉਹਨੂੰ ਜਹਾਜ਼ ਵਾਂਗੂ ਉੱਡਦੀ ਵੇਖਦੇ ਹਾਂ, ਉਹਦੀ ਇੱਕ ਦਿਨ ਹੀ ਉਮਰ ਆ। ਔਰ ਉਹ ਸਵੇਰੇ ਜੰਮਦੀ ਆ, ਆਪਣੇ ਲਾਰਵੇ ਜਿਹੇ ਬਾਹਰ ਆਉਂਦੀ ਆ ਔਰ ਸ਼ਾਮਾਂ ਤੱਕ ਭਰਪੂਰ ਜ਼ਿੰਦਗੀ ਜੀ ਕੇ ਰਾਤ ਨੂੰ ਉਹ ਮਰ ਜਾਂਦੀ। ਉਹਦੀ ਇੱਕ ਜ਼ਿੰਦਗੀ ਸਾਡੇ 100 ਸਾਲ ਦੇ ਬਰਾਬਰ ਆ, ਇੱਕ ਦਿਨ ਹੀ ਉਹਦਾ ਉਹ ਜ਼ਿੰਦਗੀ। ਸਾਨੂੰ ਕੁਦਰਤ ਕਿਤਾਬ ਵਾਂਗੂ ਸਾਡੇ ਸਾਹਮਣੇ ਪਈ ਆ, ਸਾਨੂੰ ਇਹਦੇ ਵਰਕਿਆਂ ਨੂੰ, ਪੰਨਿਆਂ ਨੂੰ ਖੋਲ੍ਹ ਕੇ ਪੜ੍ਹਨ ਦੀ ਜ਼ਰੂਰਤ ਆ, ਪਰ ਅਸੀਂ ਪੜ੍ਹਦੇ ਨਹੀਂ। ਸਾਡੀਆਂ ਉਲਝਣਾਂ, ਸਾਡੇ ਜਿਹੜੇ ਹੋਰ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਕਿਸੇ ਨੂੰ ਥੱਲੇ ਲਾਉਣ ਦੀਆਂ, ਕਿਸੇ ਨੂੰ ਨੀਵਾਂ ਵਿਖਾਉਣ ਦੀਆਂ, ਮੈਂ ਉਹਦੇ ਤੋਂ ਅੱਗੇ ਲੰਘ ਜਾਂ, ਉਹ ਮੈਨੂੰ ਫਲਾਣ ਆ, ਉਹਨੇ ਮੈਨੂੰ ਫਲਾਣ ਆਖਿਆ ਸੀ, ਉਸ ਟਾਈਮ ਉਹਨੇ ਮੈਨੂੰ ਆਹ ਕਿਹਾ ਸੀ, ਉਸ ਟਾਈਮ ਉਹਨੇ ਆਹ ਕਿਹਾ ਸੀ। ਹਰ ਟਾਈਮ ਸਾਡੀ ਮਾਨਸਿਕ ਸਥਿਤੀ ਇੱਕੋ ਜਿਹੀ ਨਹੀਂ ਹੁੰਦੀ। ਕਿਸੇ ਟਾਈਮ ਅਸੀਂ ਖੁਸ਼ ਹੁੰਦੇ ਹਾਂ, ਕਿਸੇ ਟਾਈਮ ਅਸੀਂ ਉਦਾਸ ਵੀ ਹੁੰਦੇ ਹਾਂ, ਕਿਸੇ ਟਾਈਮ ਗਮਗੀਨ ਵੀ ਹੁੰਦੇ ਹਾਂ, ਕਿਸੇ ਟਾਈਮ ਕੋਈ ਸਮਾਂ ਸਾਡੇ ਤੇ ਤਾਰੀ ਹੁੰਦਾ, ਕਿਸੇ ਟਾਈਮ ਕੋਈ ਹੁੰਦਾ। ਇਸ ਤਰੀਕੇ ਨਾਲ ਸਾਨੂੰ ਬਹਿ ਕੇ ਜਦੋਂ ਕਦੇ ਗੱਲਬਾਤ ਕਰਦੇ ਹਾਂ, ਦੋ ਦੋਸਤ ਬੈਠੇ ਹੋਣ, ਉਹ ਗੱਲਬਾਤ ਨਾ ਵੀ ਕਰਨ, ਔਰ ਉਹ ਇੱਕ ਸਕੂਨ ਉਹਨਾਂ ਵਾਸਤੇ ਹੁੰਦਾ ਵਾ ਜੋ ਇੱਕ ਦੂਜੇ ਦੇ ਕੋਲ ਬੈਠੇ ਆ। ਕਈ ਵਾਰੀ ਸਾਡਾ ਔਰਾ ਜਿਹੜਾ ਸਾਡੇ ਦੁਆਲੇ ਫੈਲਿਆ ਹੁੰਦਾ, ਉਹਦੇ ਨਾਲ ਹੀ ਅਸੀਂ, ਜਿਸ ਤਰ੍ਹਾਂ ਚੁੰਬਕ ਚੁੰਬਕ ਨੂੰ ਖਿੱਚਦੀ ਆ, ਇਸ ਤਰ੍ਹਾਂ ਹੀ ਦੋਸਤ ਦੋਸਤਾਂ ਵਾਸਤੇ ਹੁੰਦੇ ਆ। ਔਰ ਮੈਂ ਕਹਾਂ, ਘਰ ਪਰਿਵਾਰ ਜਿਸ ਤਰ੍ਹਾਂ ਜ਼ਰੂਰੀ ਨੇ, ਬੱਚੇ ਜ਼ਰੂਰੀ ਨੇ, ਸਾਨੂੰ ਹੋਰ ਅਹਿਮ ਚੀਜ਼ਾਂ ਜ਼ਰੂਰੀ ਆ, ਸਾਡੀ ਦੋਸਤੀ ਵੀ ਬਹੁਤ ਜ਼ਰੂਰੀ ਆ। ਔਰ ਮੈਂ ਸਵੇਰੇ ਜਦੋਂ ਉੱਠਦਾ ਵਾਂ ਤੇ ਉੱਠਦਿਆਂ ਸਾਰ ਹੀ ਪਹਿਲੋਂ ਜਿੰਨੇ ਵੀ ਦੋਸਤ ਆ ਮੇਰੇ, ਉਹਨਾਂ ਨੂੰ ਸਵੇਰੇ ਗੁੱਡ ਮਾਰਨਿੰਗ ਭੇਜਦਾ। ਇੱਕ ਬਹਾਨੇ ਸਵਾਮੀ ਰਾਮ ਤੀਰਥ ਹੋਣੀ ਆ, ਉਹ ਬੜੀ ਛੋਟੀ ਉਮਰ 'ਚ ਉਹਨਾਂ ਦਾ ਇੰਤਕਾਲ ਹੋ ਗਿਆ ਸੀ ਤੇ ਉਹਨਾਂ ਦਾ ਇੱਕ ਸ਼ੇਰ ਆ ਕਿ "ये जो अच्छी अच्छी सीरतों वाले मेरी माला के मणके हैं, ये जो अच्छी सीरतों वाले मेरी माला के मणके हैं, नज़र में फिरते रहते हैं, इबादत होती रहती है।" ਤੇ ਦੋਸਤਾਂ ਨੂੰ ਯਾਦ ਕਰਨਾ, ਚੰਗੇ ਸੰਗੀਆਂ ਨੂੰ ਯਾਦ ਕਰਨਾ, ਚੰਗੇ ਬੰਦਿਆਂ ਨੂੰ ਯਾਦ ਕਰਨਾ, ਇਹ ਵੀ ਇੱਕ ਬੰਦਗੀ ਆ। ਤੇ ਸਾਨੂੰ ਤੇ ਕੁਦਰਤ ਨੇ ਬੜੀ ਸੋਹਣੀ, ਜੇ ਅਸੀਂ ਅਸਲਾਮ ਅਲੈਕੁਮ ਕਹਿੰਦੇ ਕਿਸੇ ਨੂੰ ਤਾਂ ਵੀ ਰੱਬ ਨੂੰ ਯਾਦ ਕਰਦੇ, ਜੇ ਸਤਿ ਸ੍ਰੀ ਅਕਾਲ ਕਹਿੰਦੇ ਤਾਂ ਵੀ ਯਾਦ ਕਰਦੇ ਆਂ, ਤੇ ਕਿਸੇ ਨੂੰ ਰਾਮ ਰਾਮ ਕਹਿੰਦੇ ਆਂ ਤੇ ਤਾਂ ਵੀ ਉਹਨੂੰ ਖੁਦਾ ਨੂੰ ਯਾਦ ਕਰਦੇ ਆਂ। ਇਸ ਕਰਕੇ ਕੋਈ ਸੰਕੋਚ ਨਾ ਕਰਿਆ ਕਰੋ ਸਵੇਰੇ ਜਿਹੜਾ ਤੁਹਾਨੂੰ ਮਿਲਦਾ ਵਾ। ਬਹੁਤ ਸਾਰੇ ਬੰਦੇ ਮੈਨੂੰ ਸਵੇਰੇ ਜਦੋਂ ਮੈਂ ਸੈਰ ਤੇ ਜਾਂਦਾ, ਉਹਨਾਂ ਦੇ ਚਿਹਰਿਆਂ ਦੇ ਬਲਬ ਫਿਊਜ਼ ਹੁੰਦੇ ਆ ਔਰ ਉਹਨਾਂ ਨੂੰ ਮੈਂ ਬੁਲਾਉਣਾ ਤੇ ਉਹ ਬੜੀ ਅਣਮੰਨੇ ਜਿਹੇ ਮਨ ਨਾਲ ਐਂ ਸਿਰ ਜਿਹਾ ਹਿਲਾ ਦਿੰਦੇ ਆ। ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਉਹਨਾਂ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੋਲੀ ਜਾਵੇ। ਤੇ ਇਹ ਸਵੇਰ ਦੀ ਊਰਜਾ ਵਾ ਜਿਹੜੀ ਸਾਨੂੰ ਕੁਦਰਤ ਦਿੰਦੀ ਆ ਸਾਰੇ ਦਿਨ ਵਾਸਤੇ, ਰਾਤ ਫਿਰ ਸਾਡੇ ਸੌਣ ਵਾਸਤੇ ਬਣਾਈ। ਕੁਦਰਤ ਨੇ ਹਰ ਚੀਜ਼ ਦੀ ਵੰਡ ਕੀਤੀ ਆ।
ਔਰ ਇਹ ਉਹ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ, ਤੁਸੀਂ ਵੀ ਬਿਹਤਰ ਜਾਣਦੇ ਜੇ ਸਾਰੇ ਜਿੱਥੇ ਵੀ ਬੈਠੇ ਜੇ। ਔਰ ਮੇਰੀ ਕੋਸ਼ਿਸ਼ ਇਹੋ ਹੁੰਦੀ ਹੈ ਕਿ ਬਜ਼ੁਰਗਾਂ ਕੋਲ ਵੱਧ ਤੋਂ ਵੱਧ ਬਹਿ ਕੇ ਉਹਨਾਂ ਨਾਲ ਪੁਰਾਣੇ ਸਮੇਂ ਦੀਆਂ ਗੱਲਾਂ ਕੀਤੀਆਂ ਜਾਣ, ਉਹਨਾਂ ਦੇ ਬੀਤੇ ਵਕਤ ਦੀਆਂ ਗੱਲਾਂ ਕੀਤੀਆਂ ਜਾਣ, ਉਹਨਾਂ ਦੇ ਤਜਰਬੇ ਆ ਜਿਹੜੇ ਉਹਨਾਂ ਨੇ, ਜਿਨ੍ਹਾਂ ਚੋਂ ਲੰਘੇ ਆ, ਉਹਨਾਂ ਨੂੰ ਨਾਲ ਮਾਣ ਕੇ ਮਹਿਸੂਸ ਕੀਤਾ ਜਾ ਸਕੇ, ਜਿਨ੍ਹਾਂ ਤੋਂ ਅਸੀਂ ਜਾਣ ਸਕੀਏ ਕੁਝ। ਮੈਂ ਤੇ ਕਹਿੰਦਾ ਨਾ ਕਿ ਮੈਨੂੰ ਕੋਈ ਬਜ਼ੁਰਗ ਮਿਲ ਜੇ ਤੇ ਮੈਂ ਕਹਿੰਦਾ ਵੀ ਮੈਨੂੰ ਗ੍ਰੰਥ ਮਿਲ ਗਿਆ। ਮੈਂ ਉਹਦੇ ਹਰ ਪੰਨੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਔਰ ਉਹਦੇ ਉੱਤੇ ਬਹੁਤ ਕੁਝ ਪਿਆ ਹੁੰਦਾ। ਤੇ ਬਾਕੀ ਅੱਜ ਤੋਂ ਕਰੋੜਾਂ ਸਾਲ ਪਹਿਲਾਂ ਇਨਸਾਨ ਨੇ ਕਿਤੇ ਕਿਸੇ ਖੁੰਦਰ 'ਚ ਬੈਠੇ ਨੇ ਸੋਚਿਆ ਹੋਊਗਾ ਚੰਦਰਮਾ ਵੱਲ ਵੇਖ ਕੇ ਵੀ ਉਹ ਕੀ ਆ ਤਾਰਾ ਜਿਹਾ, ਤੇ ਉਹਦੀ ਕਾਮਨਾ ਸੀ ਜਿਹੜੀ, ਉਹਨੂੰ ਅੱਜ ਚੰਦਰਮਾ ਤੇ ਲੈ ਗਈ ਆ। ਔਰ ਚੰਦਰਮਾ ਦੀ ਹਿੱਕ ਤੇ ਖਲੋ ਕੇ ਅਸੀਂ ਦੂਜਿਆਂ ਗ੍ਰਹਿਆਂ ਵੱਲ ਵੇਖ ਰਹੇ ਹਾਂ। ਇਹ ਵਿਕਾਸ ਆ, ਵਿਸਥਾਰ ਆ, ਇਹ ਤੇ ਚੱਲਦਾ ਹੀ ਜਾਣਾ। ਔਰ ਕੁਦਰਤ ਦੇ ਕਿੰਨੇ ਕੁ ਰਹੱਸ ਆ, ਇਨਸਾਨ ਖੋਲ੍ਹ ਲੂਗਾ, ਨਹੀਂ ਖੋਲ੍ਹ ਸਕਦਾ ਇਹਨੂੰ। ਜਿਸ ਤਰ੍ਹਾਂ ਉਹ ਭਾਈ ਵੀਰ ਸਿੰਘ ਦੀ ਕਵਿਤਾ ਵਾ ਵੀ ਬੰਦਾ ਕਾਫਰ ਹੋ ਜਾਂਦਾ ਕੁਦਰਤ ਦੇ ਪੇਚ ਖੋਲ੍ਹਣ ਲੱਗਿਆਂ। ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਖੋਲ੍ਹਣ ਲੱਗਿਆਂ ਪੇਚ ਉਸ ਦੇ ਕਾਫਰ ਹੋ ਜੇ ਬੰਦਾ। ਔਰ ਅਸੀਂ ਨਹੀਂ ਸਮਝ ਸਕਦੇ, ਇੱਕ ਰਮਜ਼ 'ਚ ਹੀ ਹੋਰ ਕਰੋੜਾਂ ਰਮਜ਼ਾਂ ਨਿਕਲ ਆਉਂਦੀਆਂ, ਜਿਹੜੀਆਂ ਸ਼ਾਇਰ ਦੀ ਕਵਿਤਾ 'ਚ ਸਿਮਟ ਜਾਂਦੀਆਂ, ਉਹਦੀਆਂ ਕਹਾਣੀਆਂ 'ਚ ਸਿਮਟ ਜਾਂਦੀਆਂ, ਉਹਨਾਂ ਦੇ ਨਾਵਲਾਂ ਦਾ ਵਿਸ਼ਾ ਬਣ ਜਾਂਦੀਆਂ। ਇਹ ਆ ਕੁਝ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰ ਪਾਇਆ। ਔਰ ਮੇਰੀ ਇਸ ਚੈਨਲ ਦੇ ਥਰੂ ਇਹੋ ਹੀ ਕੋਸ਼ਿਸ਼ ਆ ਕਿ ਮੇਰਾ ਜਿਹੜਾ ਰਾਬਤਾ ਤੁਹਾਡੇ ਨਾਲ ਉਹ ਇੱਕ ਸੁਹਿਰਦ ਬਣਿਆ ਰਵੇ। ਮੈਂ ਤੁਹਾਡਾ ਭਰਾ ਵੀ ਹਾਂ, ਬੇਟਾ ਵੀ ਹਾਂ, ਬੱਚਾ ਵੀ ਹਾਂ। ਔਰ ਜਿੱਥੇ ਵੀ ਤੁਸੀਂ ਮੈਨੂੰ ਵੇਖ ਰਹੇ ਜੇ, ਮੈਨੂੰ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੇਰਾ ਉਤਸ਼ਾਹ ਵੱਧਦਾ ਰਵੇ ਔਰ ਮੈਂ ਤੁਹਾਡੇ ਨਾਲ ਹੋਰ ਸਾਂਝਾਂ ਪਾਉਂਦਾ ਰਹਾਂ। ਅੱਜ ਦੀ ਇੰਨੀ ਕੁ ਸਾਂਝ ਛੋਟੀ ਜਿਹੀ ਮੇਰੀ ਕਬੂਲ ਕਰੋ ਤੇ ਫਿਰ ਮਿਲਦੇ ਹਾਂ ਕੱਲ੍ਹ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੱਥੇ ਵੀ ਤੁਸੀਂ ਲਹਿੰਦੇ ਚੜ੍ਹਦੇ ਪੰਜਾਬ, ਬਾਹਰ ਕਿਤੇ ਵੀ ਜਿੱਥੇ ਵੀ ਵੇਖ ਰਹੇ ਜੇ, ਸਾਰਿਆਂ ਦਾ ਬਹੁਤ ਸਾਰਾ ਸ਼ੁਕਰੀਆ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।